ਐਸਐਸਪੀ ਫਰੀਦਕੋਟ ਮਾਨਯੋਗ ਡਾਕਟਰ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦੇਸ਼ਾ ਨਿਰਦੇਸ਼ਾਂ ਮੁਤਾਬਕ ਕਿਸੇ ਵੀ ਚੋਰੀ ਜਾਂ ਖੋਹ ਦੀ ਘਟਨਾ ਸੰਬੰਧੀ ਫਰੀਦਕੋਟ ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਜਾਂਦੀ ਹੈ اسی ਲੜੀ ਦੇ ਵਿੱਚ ਇੱਕ ਜਿਹੜੀ ਚੋਰੀ ਰਿਪੋਰਟ ਕੀਤੀ ਗਈ ਸੀ ਐਸਐਮਓ ਸੇਵਲ ਹਸਪਤਾਲ ਫਰੀਦਕੋਟ ਵੱਲੋਂ ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀ ਕਿ ਕੁਝ ਸ਼ਰਾਬੀ ਅੰਸਰਾਂ ਵੱਲੋਂ ਉੱਥੋਂ ਕੁਝ ਹਸਪਤਾਲ ਦਾ ਸਮਾਨ ਹੈਗਾ ਜਿਹੜਾ ਉਹ ਚੋਰੀ ਕੀਤਾ ਗਿਆ ਸੀ ਪੁਲਿਸ ਵੱਲੋਂ ਇਸ ਨੂੰ ਇਸ ਤੇ ਤਿੰਨ ਦਿਨਾਂ ਕੰਮ ਕਰਦੇ ਆਂਗੇ ਇੱਕ ਐਫ ਆਰ ਨੰਬਰ 409 ਮਿਤੀ 29 ਨਵੰਬਰ ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਗਈ ਹੈਗੀ ਤੇ ਇਸ ਤੇ ਉੱਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੇ ਆਂ ਆ ਜਿਹੜਾ ਦੋਸ਼ੀ ਬੋਰ ਸਿੰਘ ਜਿਸ ਵੱਲੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਵੱਲੋਂ ਚੋਰੀ ਕਰਨ ਉਪਰੰਤ ਇਹ ਜਿਹੜਾ ਸਮਾਨ ਹੈਗਾ ਇੱਕ ਕਬਾੜੀਏ ਹਰਪ੍ਰੀਤ ਸਿੰਘ ਉਰਫ ਗੋਰਾ ਨੂੰ ਜਿਹੜਾ ਵੇਚ ਦਿੱਤਾ ਗਿਆ ਸੀ ਅ ਅਗਲੀ ਤਫਤੀਸ਼ ਦੇ ਵਿੱਚ ਹਰਪ੍ਰੀਤ ਸਿੰਘ ਔਰ ਫਗੋਰਾ ਨਾਮ ਜਿਹੜਾ ਹੈਗਾ ਗ੍ਰਫਤਾਰ ਕੀਤਾ ਗਿਆ ਤੇ ਹਰਪ੍ਰੀਤ ਸਿੰਘ ਉਰਫ ਗੋੜਾ ਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇਹ ਕਿਤੇ ਵਜੋਂ ਇੱਕ ਕਵਾੜੀਆ ਹੈਗਾ ਜੋ ਕਿ ਚੋਰੀ ਦਾ ਸਮਾਨ ਆ ਲੈ ਕੇ ਤੇ ਅੱਗੇ ਵੇਚਦਾ ਹੈਗਾ ਸੋ ਇਸ ਤਰ੍ਹਾਂ ਦੀ ਜਿਹੜੀ ਅਗਲੀ ਇਹਦੇ ਵਿੱਚ ਜਿਹੜੀ ਵੀ ਕਾਰਵਾਈ ਹੋਊਗੀ ਉਸ ਦੇ ਸੰਬੰਧ ਵਿੱਚ ਵੀ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਵੇਗਾ ਤੇ ਫਰੀਦਕੋਟ ਪੁਲਿਸ ਕਿਸੇ ਵੀ ਤਰ੍ਹਾਂ ਦੀ ਘਟਨਾ ਚੋਰੀ ਜਖਮ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ ਜਲਤ ਤੋਂ ਜਲਦ ਜਿਹੜਾ ਹੈਗਾ ਸੋਲਵ ਕਰਨ ਲਈ ਤੇ ਲੋਕ ਪੱਖੀ ਜਿਹੜੀ ਹੈਗੀ ਹੈ ਪੁਲਿਸਿੰਗ ਲਈ ਬਚਨ ਵੱਧ ਧੰਨਵਾਦ